ਭਾਰਤੀ ਜਨਤਾ ਪਾਰਟੀ ਦਾ ਵਰਕਰ ਨਾ ਡਰਦਾ ਹੈ, ਨਾ ਅੱਕਦਾ ਹੈ, ਨਾ ਝੱਕਦਾ ਹੈ ਤੇ ਨਾ ਹੀ ਇਹ ਝੁਕਦਾ ਹੈ। ਬਦਲਾਅ ਹੋ ਰਿਹਾ ਹੈ, ਲੇਕਿਨ ਬਦਲਾਅ ਦੇ ਨਾਂ ਤੇ ਹੋਇਆ ਕੀ? ਪੰਜਾਬੀ ਪੂਰੀ ਤਰ੍ਹਾਂ ਠੱਗੇ ਗਏ। ਇੱਕ ਪੰਜਾਬੀ ਚੋਂ ਕਹਾਵਤ ਹੈਗੀ ਹੈ ਜੀ ਕਿ ਮੱਝ ਵੇਚ ਕੇ ਘੋੜੀ ਲਈ ਤੇ ਦੁੱਧ ਪੀਣੋਂ ਗਏ ਤੇ ਲਿੱਦ ਚੁੱਕਣੀ ਪਈ। ਸਾਡਾ ਤੇ ਹਾਲ ਉਹ ਕਰਤਾ। ਭਾਵੇਂ ਅੱਜ ਇਹਨਾਂ ਨੇ ਉਹਨਾਂ ਨੂੰ ਕੈਦ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਹਿਰਾਸਤ 'ਚ ਲਿਆ, ਘਰਾਂ ਦੇ ਵਿੱਚ ਹੀ ਉਹਨਾਂ ਨੂੰ ਡਿਟੇਨ ਕਰ ਲਿਆ, ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ। ਪਰ ਸਵਾਲ ਤੇ ਇਹ ਸੀ ਨਾ ਕਿ ਜੇ ਇੰਨੀ ਦਲੇਰੀ ਕੀਤੀ ਸੀ ਕਿ ਜੇ ਉਹਨਾਂ ਨੂੰ ਫੜ ਲਿਆ ਸੀ ਤੇ ਫਿਰ ਹੁਣ ਛੱਡਣ ਕਿਉਂ ਡਏ ਹੋ? ਸ਼ਾਮ ਤੱਕ ਛੱਡਣ ਕਿਉਂ ਲੱਗ ਪਏ ਹੋ?
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਬੀਤੇ ਦਿਨੀ Punjab Sarkar ਦੇ ਵੱਲੋਂ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਬੀਜੇਪੀ ਦੇ ਆਗੂਆਂ ਤੇ ਵਰਕਰਾਂ ਤੇ ਇੱਕ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਬੀਜੇਪੀ ਵਰਕਰਾਂ ਤੇ ਆਗੂਆਂ ਦਾ ਦੋਸ਼ ਸਿਰਫ ਇੰਨਾ ਸੀ ਕਿ ਉਹ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਨੀਤੀਆਂ ਦਾ ਜਿਹੜਾ ਕੈਂਪ ਲਗਾ ਕੇ ਪ੍ਰਚਾਰ ਪ੍ਰਸਾਰ ਕਰ ਰਹੇ ਸਨ, ਪਰ Punjab Sarkar ਦੇ ਵੱਲੋਂ ਪੁਲਿਸ ਬਲ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਔਰ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਭਾਜਪਾ ਦੇ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ। ਸੋ ਅੱਜ ਸਾਡੇ ਨਾਲ ਨੇ bjp Punjab ਦੇ ਸਪੋਕਸਪਰਸਨ ਅਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਸਾਬਕਾ ਪ੍ਰਧਾਨ naresh sharma ਜੀ। ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਇਹ ਸਾਰੀ ਘਟਨਾ ਵਾਪਰੀ ਹੈ। ਨਰੇਸ਼ ਜੀ, ਤੁਹਾਡਾ Azad Lok Channel ਤੇ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਹੈ ਜੀ ਤੁਹਾਡੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਇਸ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਮੇਰੀ ਪਾਰਟੀ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਮੈਨੂੰ ਇਹ ਮੌਕਾ ਦਿੱਤਾ ਹੈ। ਸੋ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਵੀ ਕੱਲ ਪੰਜਾਬ ਦੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੈਅਬੰਦ ਯੋਜਨਾ ਦੇ ਮੁਤਾਬਕ ਅੱਜ ਜੋ ਪੂਰੇ ਪੰਜਾਬ ਦੇ ਅੰਦਰ ਇੱਕ ਦਮਨਕਾਰੀ ਨੀਤੀ ਦੇ ਤਹਿਤ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਇੱਕ ਲੋਕ ਭਲਾਈ ਦੇ ਕੈਂਪ ਪੂਰੇ ਪੰਜਾਬ ਦੇ ਅੰਦਰ ਚਲਾਏ ਜਾ ਰਹੇ ਸੀ, ਉਹਨਾਂ ਨੂੰ ਜ਼ਬਰੀ ਬੰਦ ਕਰਨ ਵਾਸਤੇ ਪੁਲਿਸ ਬਲ ਦਾ ਪ੍ਰਯੋਗ ਕੀਤਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਪੁਲਿਸ, ਜਿਹਦਾ ਨਾਮ ਪੂਰੇ ਹਿੰਦੁਸਤਾਨ ਦੇ ਅੰਦਰ ਪਹਿਲੇ ਨੰਬਰ ਤੇ ਆਉਂਦਾ ਹੈ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਵਾਸਤੇ, ਲੇਕਿਨ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਜਾਂਬਾਜ਼ ਪੁਲਿਸ ਮੁਲਾਜ਼ਮਾਂ ਨੂੰ, ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਉਸ ਕੰਮ ਲਾ ਦਿੱਤਾ ਜਿਹੜੇ ਕੰਮ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਲੋਕਾਂ ਦੀ ਭਲਾਈ ਵਾਸਤੇ ਕੀਤੇ ਜਾ ਰਹੇ ਸੀ। ਔਰ ਮੈਂ ਸਖਤ ਕੜੇ ਸ਼ਬਦਾਂ 'ਚ ਇਹਦੀ ਨਿੰਦਾ ਕਰਨਾ। ਔਰ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਤੌਰ ਤੇ ਨਹੀਂ ਆ, ਬਲਕਿ ਇੱਕ ਪੰਜਾਬੀ ਦੇ ਤੌਰ ਤੇ ਵੀ ਮੈਂ ਇਹਦੀ ਸਖਤ ਨਿੰਦਾ ਕਰਨਾ।
ਔਰ ਮੇਰੇ ਸਮੇਤ ਪੂਰੇ ਪੰਜਾਬ ਦੇ ਜਿਹੜੇ 3 ਕਰੋੜ ਪੰਜਾਬੀ ਨੇ, ਭਾਰਤ ਦੇ ਜਿਹੜੀਆਂ ਸਕੀਮਾਂ ਸੀ ਭਾਰਤ ਸਰਕਾਰ ਦੀਆਂ, ਉਹਨਾਂ ਨੂੰ ਜਿਹੜਾ ਚਲਾਇਆ ਜਾ ਰਿਹਾ ਸੀ ਔਰ ਸਿੱਧੀ ਉਹਨਾਂ ਦੀ ਜਾਣਕਾਰੀ ਇਸ ਕਰਕੇ ਦਿੱਤੀ ਜਾ ਰਹੀ ਸੀ ਪੰਜਾਬ ਦੇ ਲੋਕਾਂ ਨੂੰ ਤਾਂ ਕਿ ਉਹ ਜਿਹੜੀਆਂ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੇ, ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹਨਾਂ ਤੋਂ ਉਹ ਵਾਂਝੇ ਨਾ ਰਹਿ ਜਾਣ। ਲੇਕਿਨ Punjab Sarkar ਨੇ ਆਪਣੀ ਮਨਸ਼ਾ ਬੜੀ ਕਲੀਅਰ ਕੀਤੀ ਔਰ ਇੱਕ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਕਹਿਣ ਵਾਲੀ ਇਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਹੈ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਹੈ ਕਿ ਅਸੀਂ ਕਰ ਕੀ ਰਹੇ ਹਾਂ। ਲੇਕਿਨ ਇਸ ਗੱਲ ਨੂੰ ਉਸ ਗੱਲ ਨਾਲ ਵੀ ਦੇਖਿਆ ਜਾਵੇ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਤਾ ਲੱਗ ਚੁੱਕਾ ਹੈ ਕਿ ਪੰਜਾਬ ਦੇ ਵਿੱਚੋਂ ਵੀ ਉਹਨਾਂ ਦਾ ਦਿੱਲੀ ਵਾਂਗੂ ਬੋਰੀਆ ਬਿਸਤਰਾ ਗੋਲ ਹੋਣ ਵਾਲਾ ਹੈ। ਸੋ ਅੱਜ ਜਿਹੜੀ ਇਹਨਾਂ ਨੇ ਦਮਨਕਾਰੀ ਨੀਤੀ ਜਿਹੜੀ ਹੈ ਪੂਰੇ ਪੰਜਾਬ ਦੇ ਅੰਦਰ ਬੀਜੇਪੀ ਦੇ ਵਰਕਰਾਂ ਤੇ, ਪੰਜਾਬੀਆਂ ਤੇ, ਬੀਜੇਪੀ ਦੇ ਨੇਤਾਵਾਂ ਦੇ ਉੱਪਰ ਜਿਹੜੇ ਜ਼ਬਰੀ ਇਹ ਸਾਰੇ ਇਹਨਾਂ ਲੋਕ ਭਲਾਈ ਦੇ ਕੈਂਪਾਂ ਨੂੰ ਬੰਦ ਕਰਾਉਣ ਵਾਸਤੇ ਜਿਹੜਾ ਇਹ ਪ੍ਰਯਾਸ ਕੀਤਾ ਹੈ, ਇਹ ਬਹੁਤ ਹੀ ਨਿੰਦਣਯੋਗ ਹੈ।
ਪ੍ਰਧਾਨ ਜੀ, ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਦਿਨ ਬਾ ਦਿਨ ਗੁੰਡਾਗਰਦੀ ਵੱਧ ਰਹੀ ਹੈ, ਗੈਂਗਸਟਰਵਾਦ ਵੱਧ ਰਿਹਾ ਹੈ, ਨਸ਼ੇ ਵੱਧ ਰਹੇ ਨੇ, ਪਰ Punjab Sarkar ਦੇ ਵੱਲੋਂ, ਕਿਉਂਕਿ ਤੁਹਾਡੇ ਬੀਜੇਪੀ ਦੇ ਕੁਝ ਆਗੂਆਂ ਤੇ ਵਰਕਰਾਂ ਨਾਲ ਸਾਡੀ ਗੱਲ ਹੋਈ ਹੈ, ਲਗਾਤਾਰ ਕੱਲ ਤੋਂ ਔਰ ਅੱਜ ਦੇ ਦਿਨ ਉਹਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਕਾਲਸ ਆ ਰਹੀਆਂ ਨੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਤੁਸੀਂ ਇਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਤੇ ਪਹਿਲਾਂ ਹੀ ਕਹੀ ਹੈ ਕਿ ਹਿੰਦੁਸਤਾਨ ਦੀ ਨੰਬਰ ਅੱਵਲ ਦੀ ਸਾਡੀ ਪੰਜਾਬ ਪੁਲਿਸ ਹੈ। ਜਿਹੜੇ ਕੰਮ ਪੰਜਾਬ ਪੁਲਿਸ ਨੇ ਕੀਤੇ ਨੇ, ਉਹਨਾਂ ਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਉਹ ਘੱਟ ਹੈ। ਲੇਕਿਨ ਅੱਜ ਜਿਹੜਾ ਇਹ ਦਮਨਕਾਰੀ ਕਦਮ ਇਹਨਾਂ ਨੇ ਸਰਕਾਰ ਦੇ ਦਬਾਅ ਹੇਠ ਆ ਕਰਕੇ ਕੀਤਾ ਹੈ, ਇਹਦੀ ਨਿੰਦਾ ਵੀ ਕਰਨੀ ਬਣਦੀ ਹੈ। ਲੇਕਿਨ ਪੰਜਾਬ ਪੁਲਿਸ ਦੇ ਅਧਿਕਾਰੀਆਂ ਜਾਂ ਕਰਮਚਾਰੀਆਂ ਦਾ ਲੋਕ ਭਲਾਈ ਦੇ ਕੈਂਪਾਂ ਨੂੰ ਬੰਦ ਕਰਾਉਣ ਦਾ ਜਿਹੜਾ ਇਹ ਪ੍ਰਯਤਨ ਸੀ, ਜਿਹੜਾ ਇਹ ਪ੍ਰਯਾਸ ਹੈ, ਇਹ ਕੀਤਾ ਕਿਉਂ ਗਿਆ ਹੈ? ਇਸ ਗੱਲ ਦੀ ਸਮਝ ਜਿਹੜੀ ਹੈ ਉਹ ਪੰਜਾਬੀ ਸਮਝਣਾ ਚਾਹੁੰਦੇ ਹੈ ਕਿ ਆਖਿਰਕਾਰ ਬੀਜੇਪੀ ਦੇ ਇਹ ਵਰਕਰ ਜਾਂ ਬੀਜੇਪੀ ਦੇ ਨੇਤਾ ਜਿਹੜੇ ਲੋਕਾਂ ਦੀ ਭਲਾਈ ਦੇ ਵਾਸਤੇ ਸੀਐਸਸੀ ਦੇ ਮਾਧਿਅਮ ਦੇ ਨਾਲ ਇਹ ਕੈਂਪਾਂ ਦੇ ਵਿੱਚ ਲੋਕਾਂ ਨੂੰ ਈ ਸ਼ਰਮ ਕਾਰਡ, ਆਧਾਰ ਕਾਰਡ, ਆਯੁਸ਼ਮਾਨ ਕਾਰਡ, ਕਿਸਾਨ ਸੰਮਾਨ ਨਿਧੀ ਕਾਰਡ, ਇਹ ਸਾਰੀਆਂ ਚੀਜ਼ਾਂ ਬਣਾ ਕਰਕੇ ਉਹਨਾਂ ਨੂੰ ਕਾਰਡ ਦੇ ਰਹੇ ਸੀ ਤੇ ਇਹਦੇ 'ਚ ਮਾੜਾ ਕੰਮ ਕੀ ਕਰ ਰਹੇ ਸੀ? ਇਹ ਵੀ ਗੱਲ ਨਹੀਂ ਸਮਝ ਆਈ ਕਿ ਪੰਜਾਬ ਦੀ ਸਰਕਾਰ ਚਾਹੁੰਦੀ ਕੀ ਹੈ। ਕਿ ਉਹ ਦਲਿਤਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝਿਆ ਰੱਖਣਾ ਚਾਹੁੰਦੀ ਹੈ? ਕੀ ਉਹ ਇਹ ਚਾਹੁੰਦੀ ਹੈ ਕਿ ਆਯੁਸ਼ਮਾਨ ਕਾਰਡ ਜਿਹੜੇ ਆ ਉਹ ਲੋਕਾਂ ਦੇ ਨਾ ਬਣਨ? ਜਾਂ Punjab Sarkar ਇਹ ਵੀ ਚਾਹੁੰਦੀ ਹੈ ਕਿ ਜੋ ਅਸੀਂ ਕਰ ਰਹੇ ਹਾਂ, ਉਹਨਾਂ ਦੇ ਉੱਪਰ ਕਿਸੇ ਨਾ ਕਿਸੇ ਤਰ੍ਹਾਂ ਪਰਦਾ ਪਿਆ ਰਵੇ, ਬਾਕੀ ਸਾਰੀਆਂ ਗੱਲਾਂ ਤੋਂ ਧਿਆਨ ਹਟਾਉਣ ਵਾਸਤੇ ਪੰਜਾਬ ਦੀ ਜਨਤਾ ਨੂੰ ਇੱਕ ਐਸਾ, ਮਤਲਬ ਇਹ ਸਾਰਾ ਜੋ ਅੱਜ ਇਹਨਾਂ ਨੇ ਕਾਰਾ ਕੀਤਾ ਹੈ, ਉਹ ਇਸ ਗੱਲ ਦਾ ਸੰਕੇਤ ਹੈ ਕਿ Punjab Sarkar ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਦਮਨਕਾਰੀ ਨੀਤੀਆਂ ਦੇ ਉੱਪਰ ਆ ਕਰਕੇ ਰੁਕ ਗਈ ਹੈ।
ਪ੍ਰਧਾਨ ਜੀ, ਜਿਵੇਂ ਤੁਹਾਡੇ ਕੋਲ, ਤੁਸੀਂ ਪੰਜਾਬ ਦੇ ਸਪੋਕਸਮੈਨ ਹੋ, ਤੇ ਅਖੀਰ ਦੇ ਵਿੱਚ ਤੁਸੀਂ ਜਿਹੜੇ ਤੁਹਾਡੇ ਬੀਜੇਪੀ ਦੇ ਵਰਕਰ ਨੇ ਜਾਂ ਪੰਜਾਬ ਦੇ ਆਮ ਲੋਕ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਪੰਜਾਬ ਦੇ ਆਮ ਲੋਕਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਸਰਕਾਰ ਔਰ ਆਮ ਲੋਕਾਂ ਦੇ ਵਿੱਚ ਇੱਕ ਪੁਲ ਦਾ ਕੰਮ ਕਰ ਰਹੀ ਹੈ। ਇਹਦੇ ਵਿੱਚ ਕੋਈ ਵੀ ਐਸਾ ਕੰਮ ਨਹੀਂ ਹੈ ਜਿਹੜਾ ਕੋਈ ਗਲਤ ਹੋਵੇ। ਦੇਖੋ, ਸੀਐਸਸੀ, ਕਾਮਨ ਸਰਵਿਸ ਸੈਂਟਰ, ਜਿਹੜੇ ਸਰਕਾਰ ਦਾ ਇੱਕ ਮੰਤਰਾਲਿਆ ਹੈ, ਬਕਾਇਦਾ ਕੇਂਦਰ ਸਰਕਾਰ ਦਾ ਮੰਤਰਾਲਿਆ ਹੈ, ਔਰ ਉਦੋਂ ਉਹਨਾਂ ਦੀ ਮਨਜ਼ੂਰੀ ਤੋਂ ਬਾਅਦ ਸੀਐਸਸੀ ਸੈਂਟਰ ਜਿਹੜੇ ਆ, ਪੂਰੇ ਹਿੰਦੁਸਤਾਨ ਦੇ ਅੰਦਰ ਲੱਖਾਂ ਦੀ ਗਿਣਤੀ ਦੇ ਵਿੱਚ ਇਹ ਸੀਐਸਸੀ ਸੈਂਟਰ ਚੱਲ ਰਹੇ ਆ। ਪੰਜਾਬ ਦੇ ਅੰਦਰ ਵੀ ਉਸੇ ਸੀਐਸਸੀ ਸੈਂਟਰਾਂ ਦੇ ਨਾਲ ਹੀ, ਉਹਨਾਂ ਦੀ ਮਦਦ ਦੇ ਨਾਲ ਜਿਹੜਾ ਕੰਮ ਉਹਨਾਂ ਨੇ ਸੈਂਟਰਾਂ ਵਿੱਚ ਕਰਨਾ ਸੀ, ਉਹ ਅਸੀਂ ਲੋਕਾਂ ਦੇ ਘਰ ਜਾ ਕਰਕੇ ਜਿਹੜਾ, ਇਸੇ ਕਰਕੇ ਅਸੀਂ ਇਹਦਾ ਇੱਕ ਸਲੋਗਨ ਦਿੱਤਾ ਸੀ ਕਿ ਬੀਜੇਪੀ ਦੇ ਜਿਹੜੇ ਸੇਵਾਦਾਰ ਨੇ, ਉਹ ਤੁਹਾਡੇ ਦੁਆਰ ਆ ਕਰਕੇ ਤੁਹਾਡਾ ਕੰਮ ਜਿਹੜਾ ਹੈ, ਤੁਹਾਡੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਹੜੀਆਂ ਬੇਸਿਕ ਜ਼ਰੂਰਤਾਂ ਨੇ, ਜਿਹੜੀਆਂ ਕੇਂਦਰ ਸਰਕਾਰ ਦੇ ਵੱਲੋਂ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹਨਾਂ ਨੂੰ ਤੁਹਾਡੇ ਤੱਕ ਲੈ ਕਰਕੇ ਪਹੁੰਚ ਰਹੇ ਨੇ। ਲੇਕਿਨ ਪੰਜਾਬ ਦੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ, ਮੈਂ ਸਿਰਫ 1 ਮਿੰਟ ਲਵਾਂਗਾ ਤੁਹਾਡਾ ਜੀ, ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੀ ਸਰਕਾਰ ਬਣਾਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਨਾਅਰਾ ਦਿੱਤਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕਿਆ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿ ਜਿਹੜੇ ਬੀਜੇਪੀ ਦੇ ਵਰਕਰ ਜਾਂ ਕੇਂਦਰ ਦੀ ਸਰਕਾਰ ਆਮ ਆਦਮੀ ਨੂੰ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਅਗਰ ਉਹਨਾਂ ਨੂੰ ਦੇਣਾ ਚਾਹੁੰਦੇ ਆ, ਦੱਸਣਾ ਚਾਹੁੰਦੇ ਆ, ਉਹਦੀ ਜਾਣਕਾਰੀ ਦੇਣਾ ਚਾਹੁੰਦੇ ਆ, ਤੇ ਕਿਆ ਉਹ ਇਸ ਗੱਲ ਦੇ ਹੱਕਦਾਰ ਨਹੀਂ ਹਨ? ਕਿਆ ਉਹਨਾਂ ਨੂੰ ਇਹ ਸਹੂਲਤਾਂ ਮਿਲਣੀਆਂ ਨਹੀਂ ਚਾਹੀਦੀਆਂ? ਪਰ Punjab Sarkar ਇਸ ਗੱਲ ਵਾਸਤੇ ਬਜ਼ਿੱਦ ਹੈ ਕਿ ਅਸੀਂ ਇਹਨਾਂ ਸਹੂਲਤਾਂ ਦੀ ਜਾਣਕਾਰੀ, ਮੈਂ ਨਾ ਹੁਣੇ ਚੈਨਲ ਤੋਂ ਮੇਰੇ ਕੋਲ ਸੱਜਣ, ਮੈਂ ਸੁਣ ਰਿਹਾ ਸੀ, ਆਮ ਆਦਮੀ ਪਾਰਟੀ ਦੇ ਕੋਈ ਬੋਲ ਰਹੇ ਸਨ, ਉਹ ਇਹ ਕਹਿ ਰਹੇ ਸਨ ਕਿ ਵੀ ਇਹ ਕੰਮ ਸਰਕਾਰ ਦਾ ਹੈ, ਸਰਕਾਰ ਦੇ ਕੋਲ ਜਾ ਕਰਕੇ, ਡੀਸੀ ਸਾਹਿਬ ਦੇ ਕੋਲ ਜਾ ਕਰਕੇ, ਐਸਡੀਐਮ ਸਾਹਿਬ ਦੇ ਕੋਲ ਜਾ ਕਰਕੇ ਇਹ ਇਹਨਾਂ ਦੀ ਜਾਣਕਾਰੀ ਕਿਉਂ ਨਹੀਂ ਲਈ ਜਾਂਦੀ? ਭਾਈ, ਅਸੀਂ ਵੀ ਤੇ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਦਾ ਕੰਮ ਹੈ, ਪਰ ਤੁਸੀਂ 3.5 ਸਾਲ ਵਿੱਚ ਕੀਤਾ ਕੁਝ ਨਹੀਂ ਤੇ ਸਾਨੂੰ ਇਹ ਕਰਨਾ ਪਿਆ। ਅਸੀਂ ਲੋਕਾਂ ਤੱਕ ਪਹੁੰਚ ਕੀਤੀ, ਤੁਸੀਂ ਤੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਆਏ, ਝੂਠੀਆਂ ਗੱਲਾਂ ਕਰਕੇ ਆਏ, ਝੂਠ ਤੇ ਫਰੇਬ ਦੀ ਰਾਜਨੀਤੀ ਨਾਲ ਇੱਥੋਂ ਤੱਕ ਪਹੁੰਚੇ। ਲੋਕ ਵਰਗਲਾਏ ਗਏ, ਲੋਕ ਗੁੰਮਰਾਹ ਹੋ ਗਏ, ਲੋਕਾਂ ਨੇ ਸਮਝਿਆ ਕਿ ਚਲੋ ਬਦਲਾਅ ਹੋ ਰਿਹਾ ਹੈ, ਲੇਕਿਨ ਬਦਲਾਅ ਦੇ ਨਾਂ ਤੇ ਹੋਇਆ ਕੀ? ਪੰਜਾਬੀ ਪੂਰੀ ਤਰ੍ਹਾਂ ਠੱਗੇ ਗਏ। ਇੱਕ ਪੰਜਾਬੀ ਚੋਂ ਕਹਾਵਤ ਹੈਗੀ ਹੈ ਜੀ ਕਿ ਮੱਝ ਵੇਚ ਕੇ ਘੋੜੀ ਲਈ ਤੇ ਦੁੱਧ ਪੀਣੋਂ ਗਏ ਤੇ ਲਿੱਦ ਚੁੱਕਣੀ ਪਈ, ਸਾਡਾ ਤੇ ਹਾਲ ਉਹ ਕਰਤਾ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਪੰਜਾਬ ਦੀ ਜਨਤਾ ਨੂੰ ਇਹ ਜ਼ਰੂਰ ਮੈਸੇਜ ਦੇਣਾ ਚਾਹੁੰਦਾ, ਸੁਨੇਹਾ ਦੇਣਾ ਚਾਹੁੰਦਾ ਕਿ ਇਹ ਲੋਕ ਭਲਾਈ ਦੇ ਕੈਂਪ BJP Punjab ਦੇ ਵੱਲੋਂ ਜਿਸ ਤਰ੍ਹਾਂ ਪਹਿਲਾਂ ਚੱਲ ਰਹੇ ਸੀ, ਉਸੇ ਤਰ੍ਹਾਂ ਹੀ ਇਹ ਚੱਲਣਗੇ। ਜੋ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸਾਡੇ ਪ੍ਰਧਾਨ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਔਰ ਸੁਨੀਲ ਜਾਖੜ ਜੀ ਔਰ ਸਮੁੱਚੀ ਟੀਮ ਦੇ ਵੱਲੋਂ ਜੋ ਵੀ ਦਿਸ਼ਾ ਨਿਰਦੇਸ਼, ਜੋ ਵੀ ਡਾਇਰੈਕਸ਼ਨ, ਜੋ ਵੀ ਪਾਰਟੀ ਦੇ ਪ੍ਰੋਗਰਾਮ ਉਲੀਕੇ ਜਾਣਗੇ, ਉਹਨਾਂ ਨੂੰ ਅਕਸ਼ਰਸ਼ਾ ਪਾਲਣ ਕੀਤਾ ਜਾਊਗਾ। ਲੇਕਿਨ ਸਰਕਾਰ ਦੀ ਇਸ ਦਮਨਕਾਰੀ ਨੀਤੀ ਦਾ ਡਟ ਕੇ ਵਿਰੋਧ ਕਰਾਂਗੇ, ਲੋਕਤਾਂਤਰਿਕ ਤਰੀਕੇ ਦੇ ਨਾਲ ਸੜਕਾਂ ਤੇ ਉਤਰਾਂਗੇ। ਪੰਜਾਬੀ ਇਸ ਗੱਲ ਦੇ ਵਿੱਚ ਸਭ ਤੋਂ ਅੱਵਲ ਨੰਬਰ ਤੇ ਰਹੇ ਨੇ। ਇਹ ਜ਼ੁਲਮ ਸਹਿਣਾ ਜਿਹੜਾ ਹੈ, ਉਹ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਜਿਹੜਾ ਉਹ ਵੀ ਪਾਪ ਹੈ। ਸੋ ਇਸ ਦਮਨਕਾਰੀ ਨੀਤੀ ਦੀ ਮੈਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਨਾ ਔਰ ਪੰਜਾਬੀਆਂ ਨੂੰ ਇਹ ਅਪੀਲ ਕਰਨਾ ਕਿ ਤਗੜੇ ਹੋ ਜਾਓ, ਇੱਕ ਵਾਰੀ ਤਗੜੇ ਹੋ ਕਰਕੇ ਇਹਨਾਂ ਨੂੰ ਇੱਕ ਵਾਰੀ ਇਹ ਦੱਸ ਦਿਓ ਕਿ ਜਿਸ ਤਰ੍ਹਾਂ ਤੁਸੀਂ ਇਹ ਪੰਜਾਬ ਦਾ ਜਿਹੜਾ ਜੋ ਵੀ ਤੁਸੀਂ ਇਸ ਵੇਲੇ ਇੱਕ ਲੋਟੂ ਤਬੀਅਤ ਦੇ ਨਾਲ ਦਿੱਲੀ ਤੋਂ ਲਿਆ ਕਰਕੇ ਜਿਹੜੇ ਤੁਸੀਂ ਇਹ ਲੀਡਰ ਸਾਹਿਬਾਨ ਨੂੰ ਇੱਥੇ ਬਿਠਾ ਕਰਕੇ ਪੰਜਾਬ ਦੀ ਜਨਤਾ ਨੂੰ ਲੁੱਟਣ ਦਾ ਮਨ ਬਣਾਇਆ ਨਾ, ਉਹ ਤੁਹਾਡੇ ਮਨਸੂਬੇ ਕਾਮਯਾਬ ਨਹੀਂ ਹੋਣੇ। ਸੋ ਤਗੜੇ ਹੋ ਕਰਕੇ ਹੰਭਲਾ ਮਾਰੀਏ ਆਪਾਂ। 2027 ਕੋਈ ਲਾਗੇ ਹੀ ਹੈ, ਬਹੁਤੀ ਦੂਰ ਨਹੀਂ ਹੈ। ਇਹ ਗੱਲ ਇਹਨਾਂ ਨੂੰ ਵੀ ਨਜ਼ਰ ਆ ਗਈ ਹੈ ਕਿ 2027 ਸਾਡੇ ਸਿਰ ਤੇ ਆ ਕੇ ਬਹਿ ਗਈ ਹੈ, ਲੇਕਿਨ ਇਹਨਾਂ ਕੋਲ ਹੋਇਆ ਕੁਝ ਨਹੀਂ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੁਬਾਰਾ ਤੋਂ ਇਹ ਗੱਲ ਕਹਿ ਰਿਹਾ ਕਿ ਇਹ ਲੋਕ ਭਲਾਈ ਦੇ ਕੈਂਪ ਜਿਹੜੇ ਆ, ਇਹ ਲਗਾਤਾਰ ਇਸੇ ਤਰ੍ਹਾਂ ਹੀ ਚੱਲਣਗੇ, ਕਿਉਂਕਿ ਇਹ ਪਿਛਲੇ ਢਾਈਆਂ ਮਹੀਨਿਆਂ ਤੋਂ ਚੱਲ ਰਹੇ ਨੇ, ਅੱਜ ਨਹੀਂ ਚੱਲ ਰਹੇ। ਇਸ ਕਰਕੇ ਮੇਰੀ ਇਹ ਬੇਨਤੀ ਹੈ ਸਾਰੇ ਪੰਜਾਬ ਦੇ ਪੰਜਾਬੀਆਂ ਨੂੰ ਕਿ ਤਗੜੇ ਹੋ ਕਰਕੇ ਇਹਨਾਂ ਦਾ ਸਾਹਮਣਾ ਕਰੀਏ, ਤਗੜੇ ਹੋ ਕਰਕੇ ਇਹਨਾਂ ਦੇ ਸਾਹਮਣੇ ਖਲੋਈਏ। ਇਹ ਲੋਕ ਭਲਾਈ ਦੀਆਂ ਜਿਹੜੀਆਂ ਨੀਤੀਆਂ ਦੇ ਕੈਂਪ ਨੇ, ਹਰ ਪਿੰਡ ਪਿੰਡ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਲੱਗੇ ਸੀ, ਗਾਂਹ ਵੀ ਚੱਲਦੇ। ਇੱਕ ਬੇਨਤੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਜਾਂਬਾਜ਼ ਮਾਰਸ਼ਲ ਵਰਕਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਵਰਕਰ ਨਾ ਡਰਦਾ ਹੈ, ਨਾ ਅੱਕਦਾ ਹੈ, ਨਾ ਝੱਕਦਾ ਹੈ ਤੇ ਨਾ ਹੀ ਇਹ ਝੁਕਦਾ ਹੈ। ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਮੇਰੀ ਇਹ ਅਪੀਲ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਔਰ ਅਖਿਲ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇਸ ਵਕਤ ਪੰਜਾਬ ਬੀਜੇਪੀ ਦੇ ਹਰੇਕ ਵਰਕਰ ਦੇ ਨਾਲ ਡਟ ਕੇ ਖੜੀ ਹੈ। ਇਸ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਦੀ ਦਮਨਕਾਰੀ ਨੀਤੀ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ। ਸ਼ਾਨਾ ਬਸ਼ਾਨਾ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰ ਜਿਹੜੀ ਹੈ, ਜਿਸ ਜਗ੍ਹਾ ਤੇ ਵੀ, ਜਿੰਨਾ ਪਰਿਸਥਿਤੀਆਂ ਦੇ ਵਿੱਚ ਵੀ, ਜਦੋਂ ਕਦੀ ਵੀ ਲੋੜ ਹੋਏਗੀ, ਸਾਡੀ ਪੰਜਾਬ ਦੀ ਸਮੁੱਚੀ ਲੀਡਰਸ਼ਿਪ, ਭਾਵੇਂ ਅੱਜ ਇਹਨਾਂ ਨੇ ਉਹਨਾਂ ਨੂੰ ਕੈਦ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਹਿਰਾਸਤ 'ਚ ਲਿਆ, ਘਰਾਂ ਦੇ ਵਿੱਚ ਹੀ ਉਹਨਾਂ ਨੂੰ ਡਿਟੇਨ ਕਰ ਲਿਆ, ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ। ਪਰ ਸਵਾਲ ਤੇ ਇਹ ਸੀ ਨਾ ਕਿ ਜੇ ਇੰਨੀ ਦਲੇਰੀ ਕੀਤੀ ਸੀ ਕਿ ਜੇ ਉਹਨਾਂ ਨੂੰ ਫੜ ਲਿਆ ਸੀ ਤੇ ਫਿਰ ਹੁਣ ਛੱਡਣ ਕਿਉਂ ਡਏ ਹੋ? ਸ਼ਾਮ ਤੱਕ ਛੱਡਣ ਕਿਉਂ ਲੱਗ ਪਏ ਹੋ? ਉਹਦਾ ਕਾਰਨ ਇਹ ਹੈ ਕਿ ਥਾਣਿਆਂ ਦੇ ਬਾਹਰ ਜਿੱਥੇ ਜਿੱਥੇ ਵੀ ਸਾਡੇ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ ਜਾਂ ਘਰਾਂ ਦੇ ਵਿੱਚ ਡਿਟੇਨ ਕੀਤਾ, ਉੱਥੇ ਜ਼ੋਰਦਾਰ ਰੋਸ ਮੁਜ਼ਾਹਰੇ ਹੋ ਰਹੇ ਨੇ। ਇਸ ਕਰਕੇ ਪੰਜਾਬ ਦੀ ਬੀਜੇਪੀ ਦੇ ਵਰਕਰ ਨੇ ਜਿਹੜੇ ਔਰ ਪੰਜਾਬੀ ਜਿਹੜੇ ਨੇ, ਉਹ ਵੀ ਸਾਡੇ ਨਾਲ ਖੜੇ ਨੇ ਡਟ ਕੇ। ਬਸ ਮੇਰੀ ਬੀਜੇਪੀ ਦੇ ਵਰਕਰਾਂ ਨੂੰ ਔਰ ਵਿਸ਼ੇਸ਼ ਕਰਕੇ ਮੈਂ ਫਿਰ ਕਹਿ ਰਿਹਾ, ਪੰਜਾਬੀਆਂ ਨੂੰ ਮੇਰੀ ਅਪੀਲ ਹੈ ਕਿ ਤਗੜੇ ਹੋ ਕਰਕੇ ਇਸ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਧੋਖੇ ਨਾਲ ਆਈ ਸਰਕਾਰ ਹੈ ਨਾ, ਇਹਨੂੰ ਇੱਕ ਵਾਰੀ ਚੱਲਦਾ ਕਰਨ ਵਾਸਤੇ ਆਪਣੇ ਕਮਰ ਕੱਸੇ ਕਰ ਲਈਏ। ਬਸ ਮੇਰੀ ਇੰਨੀ ਬੇਨਤੀ ਹੈ ਸਾਰੇ ਪੰਜਾਬ ਦੇ ਵਾਸੀਆਂ ਨੂੰ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰਾਂ ਨੂੰ।